ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ RTA ਪੂਨਮ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਰੂਟੀਨ ਚੈਕਿੰਗਸ ਨੇ ਉਹ ਕੀਤੀਆਂ ਜਾਂਦੀਆਂ ਨੇ ਤੇ ਇਸ ਦਾ ਨਤੀਜਾ ਇਹ ਨਿਕਲਿਆ ਕਿ ਹੁਣ ਜਿਹੜੇ ਓਵਰਲੋਡ ਵਾਹਨ ਨੇ ਉਹਨਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਅਜਿਹੀ ਚੈਕਿੰਗ ਹੁੰਦੀ ਹੈ ਤਾਂ ਜਿਹੜੇ ਲੋਕ ਨੇ ਉਹ ਵੀ ਸੜਕਾਂ ਤੇ ਸੁਚੇਤ ਹੋ ਕੇ ਵਾਹਨ ਚਲਾਉਂਦੇ ਨੇ, ਜਿਸ ਦਾ ਨਤੀਜਾ ਇਹ ਨਿਕਲਦਾ ਕਿ ਹਾਦਸੇ ਘਟ ਰਹੇ ਨੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਲਗਾਤਾਰ ਹੀ ਉਹਨਾਂ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਹੋਵੇ, ਕੋਈ ਵੀ ਓਵਰਲੋਡ ਵਾਹਨ, ਕੋਈ ਵੀ ਅਜਿਹਾ ਵਾਹਨ ਜੋ ਕਿ ਸੜਕ ਤੇ ਚੱਲਣ ਯੋਗ ਨਹੀਂ ਹੈ, ਤਾਂ ਉਹ ਵਾਹਨ ਸੜਕ ਤੇ ਨਾ ਉਤਰੇ। ਇਸੇ ਕੋਸ਼ਿਸ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਜਿਹੜੇ ਪੋਜ਼ਿਟਿਵ ਰਿਜ਼ਲਟਸ ਨੇ ਉਹ ਵੀ ਸਾਹਮਣੇ ਆ ਰਹੇ ਨੇ। ਇਸ ਬਾਬਤ RTA ਪੂਨਮ ਸਿੰਘ ਦਾ ਹੋਰ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਲਗਾਤਾਰ ਤੁਹਾਡੇ ਵੱਲੋਂ?
ਇਹ ਚੈਕਿੰਗ ਜਿਹੜੀ ਹੈ ਜੀ, ਇਹ ਸਾਡੀ ਰੂਟੀਨ ਚੈਕਿੰਗ ਹੈ ਔਰ ਇਹ ਲਗਾਤਾਰ ਚੱਲਦੀ ਰਹਿੰਦੀ ਹੈਗੀ ਹੈ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਨਾਲੋਂ ਬੜਾ ਫਰਕ ਮੈਂ ਵੀ ਮਹਿਸੂਸ ਕਰਦੀ ਹਾਂ ਕਿ ਓਵਰਲੋਡਡ ਵਹੀਕਲ ਕੋਈ ਵੀ ਸਾਨੂੰ ਜਿਹੜਾ ਹੈਗਾ ਅੱਜ ਕੱਲ੍ਹ ਸੜਕ ਦੇ ਉੱਤੇ ਨਹੀਂ ਮਿਲ ਰਿਹਾ ਹੈਗਾ। ਦੂਸਰੀ, ਜਦੋਂ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤਾਂ ਸਾਰੇ ਜਿਹੜੇ ਸੜਕ ਦੇ ਉੱਤੇ ਟਰੈਵਲਰ ਨੇ ਉਹ ਵੀ ਬਹੁਤ ਸੁਚੇਤ ਹੋ ਕੇ ਜਾਂਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਰੋਡ ਸੇਫਟੀ ਮੈਜਰਸ 'ਤੇ ਜ਼ਿਆਦਾ ਫੋਕਸ ਕਰ ਸਕੀਏ ਔਰ ਜ਼ਿਆਦਾ ਫੋਕਸ ਇਸ ਗੱਲ 'ਤੇ ਕਰ ਸਕੀਏ ਕਿ ਸੜਕ ਦੇ ਉੱਤੇ ਕੋਈ ਐਸਾ ਵਹੀਕਲ ਜਿਹੜਾ ਨਾ ਚੱਲਣ ਯੋਗ ਹੈ, ਓਵਰਲੋਡਡ ਹੈ, ਖਾਸ ਤੌਰ 'ਤੇ ਜਿਵੇਂ ਮੋਬਾਇਲ ਫੋਨ ਯੂਜ਼ ਕਰਨਾ, ਉਹ ਚੀਜ਼ਾਂ ਅਸੀਂ ਚੈੱਕ ਕਰਦੇ ਹਾਂ ਤਾਂ ਕਿ ਇਹਨਾਂ ਨੂੰ ਅਸੀਂ ਕੰਟਰੋਲ ਕਰ ਸਕੀਏ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਇਹ ਗੱਲ ਜ਼ਰੂਰ, ਇਹ ਸੁਨੇਹਾ ਜ਼ਰੂਰ ਦੇਣਾ ਚਾਹਾਂਗੀ ਕਿ ਜ਼ਿੰਦਗੀ ਸਭ ਤੋਂ ਅਹਿਮ ਹੈ। ਕਿਸੇ ਵੀ ਕੰਮ ਦੇ ਨਾਲੋਂ ਸਭ ਤੋਂ ਵੱਧ ਕੇ ਜਿਹੜਾ ਹੈ ਉਹ ਤੁਹਾਡਾ ਜ਼ਿੰਦਾ ਹੋਣਾ ਹੈ ਅਤੇ ਇਸ ਕਰਕੇ ਆਪਾਂ ਕਦੇ ਕੰਮ ਦੀ ਕਾਹਲੀ ਦੇ ਵਿੱਚ ਜਿਹੜਾ ਹੈਗਾ ਆਪਣੀ ਓਵਰ ਸਪੀਡਿੰਗ ਨਾ ਕਰੋ। ਕੋਈ ਮੋਬਾਈਲ, ਕੋਈ ਕਾਲ ਆ ਰਹੀ ਹੈ ਤੁਹਾਨੂੰ, ਤੁਸੀਂ ਆਪਦਾ ਉਹਨੂੰ ਬੰਦ ਕਰ ਦਿਓ 5 ਮਿੰਟ, ਜਾਂ ਜੇ ਕੋਈ ਬਹੁਤ ਜ਼ਰੂਰੀ ਹੈ ਤੁਸੀਂ ਉਹਨੂੰ ਰੋਕ ਕੇ ਸਾਈਡ 'ਤੇ ਗੱਡੀ ਲਾ ਕੇ ਜਾਂ ਸਾਈਡ 'ਤੇ ਆਪਦਾ ਮੋਟਰਸਾਈਕਲ ਲਾ ਕੇ ਤੁਸੀਂ ਉਹਨੂੰ ਸੁਣੋ। ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਨੇ ਔਰ ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਹੀ ਵੱਡੇ ਵੱਡੇ ਹਾਦਸੇ ਵਾਪਰਦੇ ਆ, ਜਦੋਂ ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ। ਸੋ ਐਜ਼ RTA ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਇਹ ਗੱਲਾਂ ਜਿਹੜੀਆਂ ਉਹ ਵਾਰ-ਵਾਰ ਦੁਹਰਾਉਂਦੀ ਰਵਾਂ ਔਰ ਵਾਰ-ਵਾਰ ਤੁਹਾਡੇ ਰਾਹੀਂ ਜਾਂ ਕੋਈ ਸੈਮੀਨਾਰ ਕਰਕੇ, ਅਵੇਅਰਨੈਸ ਪ੍ਰੋਗਰਾਮ ਕਰਕੇ ਜਾਂ ਸੜਕ 'ਤੇ ਚੈਕਿੰਗ ਕਰਕੇ ਜਿਹੜਾ ਹੈਗਾ ਇਹਨਾਂ ਗੱਲਾਂ ਦਾ ਅਸੀਂ ਧਿਆਨ ਰੱਖੀਏ।
ਬਹੁਤੇ ਗੱਡੀਆਂ ਵਾਲਿਆਂ ਦੇ ਸੀਟ ਬੈਲਟ ਵੀ ਨਹੀਂ ਲੱਗੇ ਸੀਗੇ, ਉਹਨਾਂ ਦੇ ਚਲਾਨ ਵੀ ਕੀਤੇ ਗਏ, ਕੀ ਕਹਿਣਾ ਚਾਹੁੰਦੇ?
ਹਾਂਜੀ, ਸੀਟ ਬੈਲਟ ਦੇ ਚਲਾਨ ਅਸੀਂ ਕਰ ਰਹੇ ਹੈਗੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਤੁਸੀਂ ਲੰਬੇ ਸਫ਼ਰ ਦੇ ਵਿੱਚ ਜਾ ਰਹੇ ਹੋ, ਸੀਟ ਬੈਲਟ ਲੱਗੀ ਹੁੰਦੀ ਹੈ ਤਾਂ ਇਹ ਤੁਹਾਡੀ ਸੇਫਟੀ ਹੈ। ਸੋ ਅਸੀਂ ਇਸ ਗੱਲ ਪ੍ਰਤੀ ਪੂਰੇ ਸੁਚੇਤ ਹਾਂ। ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਵੀ ਅਸੀਂ ਦੱਸਦੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਲੋਕਾਂ ਨੂੰ ਇਹੀ ਦੱਸਣਾ ਚਾਹਾਂਗੀ ਕਿ ਸੀਟ ਬੈਲਟ ਹੈ ਤੁਹਾਡੀ ਗੱਡੀ ਦੇ ਵਿੱਚ, ਉਹਦਾ ਉਪਯੋਗ ਕਰੋ।
ਇੱਕ ਬੁਲੇਟ ਮੋਟਰਸਾਈਕਲ ਸੀਗੇ, ਉਹ ਵੀ ਰੋਕੇ ਗਏ ਸੀ। ਉਹਨਾਂ ਦੇ ਸਲੈਂਸਰ ਵਗੈਰਾ ਵੀ ਕਈਆਂ ਦੇ ਵੈਸੇ ਉਹ ਲਾਏ, ਆਰਜ਼ੀ ਲਾਏ ਹੁੰਦੇ ਜਿਹੜੇ ਇਨਲੀਗਲ ਆ।
ਹਾਂਜੀ ਬਿਲਕੁਲ, ਜਿਹੜੇ ਮੋਡੀਫਾਈਡ ਹੁੰਦੇ ਆ ਉਹਨਾਂ ਨੂੰ ਅਸੀਂ ਰੋਕ ਕੇ ਜਿਹੜਾ ਹੈਗਾ ਔਰ ਉੱਥੇ ਹੀ ਅਸੀਂ ਉਹਨਾਂ ਨੂੰ ਵਹੀਕਲ ਨੂੰ ਇੰਪਾਊਂਡ ਕਰਦੇ ਹਾਂ। ਇਹ ਤਾਂ ਸਾਊਂਡ ਪੋਲਿਊਸ਼ਨ ਦੇ ਤਹਿਤ ਵੀ ਆਉਂਦਾ ਹੈਗਾ, ਦੂਸਰਾ ਇਹ ਮੋਡੀਫਿਕੇਸ਼ਨ ਦੇ ਤਹਿਤ ਵੀ ਆਉਂਦਾ ਹੈਗਾ। ਦੇਖੋ, ਬੁਲਟ ਜਿਹੜਾ ਕੋਈ ਸਟੈਂਡਰਡ ਮਾਡਲ ਹੈ ਬੁਲਟ ਦਾ, ਉਹ ਤੁਸੀਂ ਚਲਾਓ ਜੋ ਪਾਸ ਹੈ MVI ਵੱਲੋਂ। ਰੈਸਟ ਜਿਹੜੇ ਆਪ ਮੋਡੀਫਿਕੇਸ਼ਨਸ ਕਰਾ ਲੈਂਦੇ ਆ, ਪਟਾਕੇ ਮਾਰਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਨੀਆਂ ਜਿਹੜੀ, ਇਹ ਜਾਇਜ਼ ਨਹੀਂ ਹੈ। ਇਸ ਕਰਕੇ ਅਸੀਂ ਇਹਨਾਂ ਦੇ ਚਲਾਨ ਕਰ ਰਹੇ ਹਾਂ।
ਇੱਕ ਜਿਵੇਂ ਟਰੈਕਟਰ ਹੈ ਜੀ, ਉਹ ਕਿਰਾਏ 'ਤੇ ਚੱਲਦੇ ਗੇ, ਉਹਨਾਂ ਕੋਲ ਕੋਈ ਪਰਮਿਟ ਨਹੀਂ ਅਤੇ ਚੱਲਦੇ ਵੀ ਓਵਰਲੋਡ ਆ। ਕਈ ਵਾਰੀ ਦੇਖਿਆ ਹੈਗਾ ਮੂਹਰਲੇ ਟਾਇਰ ਵੀ ਚੱਕੇ ਜਾਂਦੇ ਹੈਗੇ, ਉਵੇਂ ਤੁਰੇ ਫਿਰਦੇ।
ਜੀ, ਜਿਹੜੇ ਟਰੈਕਟਰ ਨੇ ਨਾ ਜੀ, ਉਹਨਾਂ ਦੇ ਲਈ ਪਰਮਿਟ ਦੀ ਲੋੜ ਤਾਂ ਨਹੀਂ ਹੁੰਦੀ। ਟਰੈਕਟਰ ਦੀ RC ਬਣਦੀ ਆ ਔਰ ਟਰੈਕਟਰ ਨੂੰ ਜਿਹੜਾ ਹੈਗਾ ਉਹ ਟੈਕਸ ਮਾਫ ਹੁੰਦਾ। ਉਹਦਾ ਕਾਰਨ ਇਹ ਹੁੰਦਾ ਕਿਉਂਕਿ ਇਹ ਐਗਰੀਕਲਚਰ ਦੇ ਵਿੱਚ ਆ ਜਾਂਦੇ ਹੈ। ਤੋ ਮੈਂ ਇਹੀ ਓਵਰਲੋਡਿੰਗ ਦੀ ਜਿਹੜੀ ਟਰੈਕਟਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹ ਅਸੀਂ ਚਲਾਨ ਕਰਦੇ ਹਾਂ। ਸਾਰਿਆਂ ਨੂੰ ਅਸੀਂ ਇਹੀ ਦੱਸਦੇ ਹਾਂ ਕਿ ਤੁਸੀਂ ਟਰੈਕਟਰ ਇਸਤੇਮਾਲ ਕਰੋ, ਲੇਕਿਨ ਇਹਨਾਂ ਨੂੰ ਤੁਸੀਂ ਓਵਰਲੋਡ ਨਾ ਕਰੋ। ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪੂਰਾ ਟਰੈਕਟਰ ਭਰਿਆ ਹੁੰਦਾ ਔਰ ਪਿੱਛੇ ਵਜ਼ਨ ਜ਼ਿਆਦਾ ਹੁੰਦਾ, ਉਹ ਮੂਹਰਲੇ ਟਾਇਰ ਜਿਹੜੇ ਹੈਗੇ ਆ ਉਹਦੇ ਤਾਂ ਚੁੱਕੇ ਜਾਂਦੇ ਆ ਔਰ ਕਿੰਨੇ ਹਾਦਸੇ ਅਸੀਂ ਦੇਖਦੇ ਹਾਂ ਹੁੰਦੇ ਆ। ਸੋ ਅਸੀਂ ਇਸ ਗੱਲ ਪ੍ਰਤੀ ਔਰ ਇਹੋ ਜਿਹੀਆਂ ਹੋਰ ਸਾਰੀਆਂ ਗੱਲਾਂ ਪ੍ਰਤੀ ਅਸੀਂ ਥੋੜ੍ਹਾ ਰਵੱਈਆ ਆਪ ਸਾਡਾ ਸਖਤ ਹੈ, ਅਸੀਂ ਜ਼ਰੂਰ ਚਲਾਨ ਕਰਦੇ ਹਾਂ। ਔਰ ਇਹੋ ਜਿਹੀ ਅਸੀਂ ਬਹੁਤ ਐਕਟੀਵਿਟੀ ਜਿਹੜੀ ਹੈ ਤੁਸੀਂ ਦੇਖੋਗੇ ਹੁਣ ਪਿੱਛੇ ਜਿਹੇ ਜਿਹੜੀ ਸਾਡੀ 2 ਮਹੀਨੇ ਦੀ ਪੂਰੀ ਮੁਹਿੰਮ ਰਹੀ ਹੈ, ਉਹਦੇ ਨਾਲ ਬਹੁਤ ਫਰਕ ਪਿਆ ਹੈਗਾ।